ਤੇ ਦੋਸਤੋ, ਬੱਚਿਆਂ ਨੂੰ ਜਿਹੜੀਆਂ ਨੇ ਅ, ਫਿਲਹਾਲ ਜਿਹੜੀਆਂ ਪੈਨ ਕਾਪੀਆਂ ਜਿਹੜੀਆਂ ਨੇ ਵੰਡ ਦਿੱਤੀਆਂ ਗਈਆਂ ਨੇ ਤੇ ਹੁਣ ਜਿਹੜਾ ਆ ਸਕੂਲ ਦੇ ਸਟਾਫ ਵੱਲੋਂ, ਸਪੈਸ਼ਲੀ ਦੀਪਰਾਜ ਕੌਰ ਜੋ ਹੈੱਡ ਮੈਡਮ ਨੇ ਇੱਥੇ, ਉਹਨਾਂ ਵੱਲੋਂ ਤੇ ਸਮੂਹ ਸਟਾਫ ਵੱਲੋਂ ਜਿਹੜਾ ਆ ਉਹ ਇਸ ਟਾਈਮ ਸਰਪੰਚ ਸਾਹਿਬ ਹੋਣਾਂ ਨੂੰ ਜਿਹੜਾ ਆ ਉਹ ਸਨਮਾਨਿਤ ਕੀਤਾ ਜਾ ਰਿਹਾ ਆ। ਤੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਆ, ਕਿਉਂਕਿ ਉਹਨਾਂ ਨੇ ਸਕੂਲ ਦੇ ਬੱਚਿਆਂ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ ਅੱਗੇ ਜਿਹੜਾ ਆ ਕਦਮ ਵਧਾਇਆ ਆ। ਤੇ ਇਸੇ ਤਰ੍ਹਾਂ ਹੀ ਚਾਹੁੰਦੇ ਹਾਂ ਕਿ ਹਰ ਕੋਈ ਅੱਗੇ ਆ ਕੇ ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਜਿਹੜਾ ਆ ਉਹ ਵਾਧਾ ਕਰਨ ਦੇ ਲਈ ਇਸ ਤਰ੍ਹਾਂ ਦੇ ਉਪਰਾਲੇ ਛੋਟੇ ਛੋਟੇ ਕਰਦੇ ਰਹਿਣੇ ਚਾਹੀਦੇ ਆ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇਸ ਟਾਈਮ ਗੁਰਨਾਮ ਸਿੰਘ ਹੋਰੀ ਕੀ ਕਹਿਣਾ ਚਾਹੁੰਦੇ ਆ। ਸਰ, ਅੱਜ ਦਾ ਜਿਹੜਾ ਪ੍ਰੋਗਰਾਮ ਕੀਤਾ ਗਿਆ ਆ, ਬੱਚਿਆਂ ਨੂੰ ਜਿਹੜੀ ਕਾਪੀਆਂ ਵੰਡੀਆਂ ਗਈਆਂ, ਕੀ ਕਹਿਣਾ ਚਾਹੋਗੇ?
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੱਚੇ ਬਾਹਰ ਗਏ ਆ ਵਿਦੇਸ਼ਾਂ 'ਚ, ਉਹਨਾਂ ਨੇ ਇਹ ਜਿਹੜਾ ਭੇਜਿਆ ਵਾ ਕਿ ਬੱਚੇ ਚੰਗੇ ਪੜ੍ਹਨ ਸਕੂਲ ਵਿੱਚ, ਜਿਹੜੇ ਫਸਟ ਆਉਣਗੇ, ਸੈਕਿੰਡ ਆਉਣਗੇ, ਉਹਨਾਂ ਨੂੰ ਵੀ ਕੱਲ੍ਹ ਨੂੰ ਆ- ਆਪਾਂ ਕਿੱਟਾਂ ਦੇਵਾਂਗੇ ਵੰਡ ਕੇ। ਤੇ ਜੋ ਬੱਚੇ ਟੀਚਰ ਆ ਇੱਥੇ ਸਾਡੇ ਸਟਾਫ ਆ, ਬਹੁਤ ਵਧੀਆ ਸਟਾਫ ਆ, ਬੱਚਿਆਂ ਨੂੰ ਚੰਗੀ ਸਿੱਖਿਆ ਦਿੰਦੇ ਆ। ਇਹ ਬੱਚੇ ਕਹਿੰਦੇ ਅਸੀਂ ਪੁਲਿਸ 'ਚ ਹੋਣਾ, ਸਾਨੂੰ ਬੜੀ ਖੁਸ਼ੀ ਹੁੰਦੀ, ਕੋਈ ਕਹਿੰਦਾ ਫੌਜੀ ਹੋਣਾ ਵਾ। ਚੰਗੇ ਬੱਚੇ ਜਿਹੜੇ ਇੱਥੇ ਸਕੂਲਾਂ 'ਚ ਪੜ੍ਹਦੇ ਆ, ਇਹੋ ਹੀ ਅਫਸਰ ਬਣਦੇ ਆ। ਜੋ ਸਕੂਲ ਦਾ ਸਟਾਫ ਹੁੰਦਾ ਵਾ, ਜੇ ਉਹ ਪੂਰੀ ਮਿਹਨਤ ਕਰਾਉਂਦਾ ਦਾ ਇੱਥੇ ਬੱਚਿਆਂ ਵਾਸਤੇ, ਤੇ ਸਾਨੂੰ ਇਸ ਖੁਸ਼ੀ ਦੇ ਵਿੱਚ ਆਣ ਕੇ ਇਹ ਆਖਿਆ ਵੀ ਵਧੀਆ ਸਟਾਫ ਆ ਤੇ ਬੱਚਿਆਂ ਨੂੰ ਚੰਗੇ ਪੜ੍ਹਾਉਂਦੇ ਆ ਤੇ ਬੱਚਿਆਂ ਦਾ ਦਿਲ ਹੌਸਲਾ ਵਧਾਈਏ। ਜੋ ਬਾਹਰ ਸਾਡਾ ਬੱਚਾ ਰਾਹੁਲ ਗਿਆ ਵਾ, ਉਹਨਾਂ ਨੇ ਕਿਹਾ ਵੀ ਆ ਬੱਚਿਆਂ ਨੂੰ ਤੁਸੀਂ ਕਾਪੀਆਂ ਪੈਨ ਵੰਡੋ। ਉਹ ਕਰਕੇ ਹੀ ਸਾਰੇ ਆਪਣੇ ਸਮੂਹ ਪਿੰਡ ਵਾਸੀਆਂ ਨੇ, ਮੈਂਬਰ ਪੰਚਾਇਤ, ਸਰਪੰਚ, ਜੋ ਸਾਡੇ ਪਿੰਡ ਦੇ ਮੋਹਤਬਰ ਆ, ਉਹ ਅਸੀਂ ਰਲ ਕੇ ਸਾਰਿਆਂ ਨੇ ਅੱਜ ਉਪਰਾਲਾ ਕੀਤਾ ਵਾ ਵੀ ਬੱਚਿਆਂ ਦਾ ਹੌਸਲਾ ਵਧਾਈ ਕਰੀਏ। ਜਿਹੜਾ ਫਸਟ ਸੈਕਿੰਡ ਆਉਣਗੇ, ਉਹ ਅਸੀਂ ਟੀਚਰ ਸਾਹਿਬ ਉਹਨਾਂ ਨੂੰ ਕਹਿੰਦੇ ਆ, ਉਹ ਸਾਨੂੰ ਦੱਸ ਦਿਓ, ਉਹਨਾਂ ਨੂੰ ਕੱਲ੍ਹ ਨੂੰ ਆਪਾਂ ਕਿੱਟਾਂ ਦੇਵਾਂਗੇ। ਸਾਰੇ ਬੱਚੇ ਮਿਹਨਤ ਕਰੋ ਰੱਜ ਕੇ, ਜਿਹੜੇ ਬੱਚੇ ਫਸਟ ਆਉਣਗੇ ਉਹਨਾਂ ਨੂੰ ਆਪਾਂ ਕਿੱਟਾਂ ਦੇਵਾਂਗੇ ਤੁਹਾਨੂੰ। ਇੰਨੇ ਆ ਕਹਿੰਦੇ ਆ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਅ, ਸਰ, ਅੱਜ ਪਿੰਡ ਦੀ ਸਾਬਕਾ ਪੰਚਾਇਤ ਤੇ ਮੌਜੂਦਾ ਪੰਚਾਇਤ ਮੈਂਬਰਾਂ ਨੇ ਇਕੱਠਿਆਂ ਹੋ ਕੇ, ਪਿੰਡ ਵਾਸੀਆਂ ਨੇ ਇਕੱਠਿਆਂ ਹੋ ਕੇ ਜਿਹੜਾ ਆ ਉਹ ਸਕੂਲ ਦੇ ਵਿੱਚ ਕਾਪੀਆਂ ਪੈਨ ਵੰਡੇ ਗਏ ਨੇ, ਕੀ ਕਹਿਣਾ ਚਾਹੋਗੇ ਐਸੇ ਮੌਕੇ ਦੇ ਉੱਤੇ?
ਸਮੂਹ ਪੰਚਾਇਤ ਤੋਂ ਪਹਿਲਾਂ ਅਸੀਂ ਜੀ ਆਇਆਂ ਕਹਿੰਦੇ ਹਾਂ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਸਕੂਲ ਵਿੱਚ ਆ ਕੇ ਬੱਚਿਆਂ ਨੂੰ ਅ, ਕਾਫੀ ਸਟੇਸ਼ਨਰੀ ਦੀ ਵੰਡ ਕੀਤੀ ਆ ਤੇ ਸਾਡੇ ਬੱਚੇ ਵੀ ਬਹੁਤ ਖੁਸ਼ ਹੋਏ ਆ। ਅਸੀਂ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੇ ਜਿਹੜੇ ਆ ਛੋਟੇ ਛੋਟੇ ਫੰਕਸ਼ਨ ਜਿਹੜੇ ਸਕੂਲ ਵਿੱਚ ਹੁੰਦੇ ਰਹਿਣੇ ਚਾਹੀਦੇ ਆ, ਕਿਉਂ ਪਿੰਡ ਵਿੱਚ ਕਿਸੇ ਬੱਚੇ ਦਾ ਜਨਮ ਦਿਨ ਵਾ ਜਾਂ ਕੋਈ ਘਰ ਵਿੱਚ ਖੁਸ਼ੀ ਆ, ਤੇ ਇਹ ਸਾਡੇ ਪਿੰਡ ਦੇ ਜਿਹੜੇ ਬੱਚੇ ਆ, ਇਹਨਾਂ ਵਾਸਤੇ ਵੀ ਸਾਨੂੰ ਜ਼ਰੂਰ ਟਾਈਮ ਕੱਢਣਾ ਚਾਹੀਦਾ। ਇਹਨਾਂ ਨੂੰ ਕੋਈ ਕਾਪੀਆਂ, ਪੈਨਸਲਾਂ, ਕਿਸੇ ਵੀ ਤਰ੍ਹਾਂ ਦੀ ਕੋਈ ਕਿੱਟ, ਕੋਈ ਸਮੱਗਰੀ ਜਿਹੜੀ ਆ ਜ਼ਰੂਰ ਵਰਤਣੀ ਅ, ਅ, ਮਤਲਬ ਦੇਣੀ ਚਾਹੁ- ਚਾਹੁੰਦੇ ਆ ਤੇ ਦੇਣੀ ਚਾਹੀਦੀ ਆ, ਕਿਉਂਕਿ ਇਹ ਬੱਚੇ ਜਿਹੜੇ ਆ ਇਹ ਬਹੁਤ ਹੀ ਇੱਕ ਵੱਡਾ ਦਾਨ ਆ, ਮਹਾਂਦਾਨ ਆ। ਜੇ ਪੜ੍ਹਾਈ ਵਾਸਤੇ ਅਸੀਂ ਕੋਈ ਚੀਜ਼ ਬੱਚਿਆਂ ਨੂੰ ਦਿੰਦੇ ਆ, ਇਹਦੇ ਨਾਲ ਦੀ ਕੋਈ ਵੀ ਜਿਹੜੀ ਆ ਉਹ ਚੀਜ਼ ਨਹੀਂ ਹੋਰ ਹੈਗੀ।
ਹੋਰ ਅਸੀਂ ਇਹਨਾਂ ਨੂੰ ਧੰਨਵਾਦ ਕਰਦੇ ਹਾਂ।
ਠੀਕ ਹੈ ਮੈਮ, ਤੁਸੀਂ ਬਤੌਰ ਹੈੱਡ ਜੇ ਸਕੂਲ ਦੇ ਵਿੱਚ ਤੇ ਅੱਜ ਸਕੂਲ ਦੇ ਵਿੱਚ ਅ, ਪਿੰਡ ਦੀ ਪੰਚਾਇਤ ਵੱਲੋਂ ਤੇ ਸਾਡੇ ਸਾਬਕਾ ਸਰਪੰਚ ਗੁਰਨਾਮ ਸਿੰਘ ਬਾਬੂ ਹੋਣਾ ਵੱਲੋਂ ਜਿਹੜਾ ਆ ਸਪੈਸ਼ਲੀ ਤੇ ਸਟੇਸ਼ਨਰੀ ਵੰਡੀ ਗਈ ਹੈ, ਅ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਮੈਂ ਸਾਰੇ ਨਗਰ ਦਾ, ਜਿਹੜੇ ਸਾਡੇ ਪੰਚਾਇਤ ਮੈਂਬਰ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਸਾਡੇ ਬੱਚਿਆਂ ਨੂੰ ਉਹਨਾਂ ਨੇ ਸਟੇਸ਼ਨਰੀ ਵੰਡੀ ਆ। ਇਹ ਸਰ ਨੇ ਜੋ ਦੱਸਿਆ ਕਿ ਜਦੋਂ ਇਹ ਸਾਡੇ ਕਿਸੇ ਵੀ ਬੱਚੇ ਦਾ ਜਨਮ ਦਿਨ ਹੁੰਦਾ ਆ, ਕਿਸੇ ਵੀ ਘਰ 'ਚ ਮੈਂਬਰ ਦਾ ਜਨਮ ਦਿਨ ਹੁੰਦਾ, ਤੇ ਇਹਨਾਂ ਨਾਲ ਮਨਾਓਗੇ ਤੇ ਜ਼ਿਆਦਾ ਖੁਸ਼ੀ ਹੋਏਗੀ। ਕਿਉਂ ਜਿੱਦਾਂ ਤੁਸੀਂ ਅੱਜ ਅਹ, ਕਹਿ ਰਹੇ ਇਹਨਾਂ ਦਾ ਬੇਟਾ ਰਾਹੁਲ, ਉਹ ਗਿਆ ਹੋਇਆ ਆ ਫੋਰਨ, ਉਹਨੇ ਸਾਨੂੰ ਚਲੋ ਸਟੇਸ਼ਨਰੀ ਵਾਸਤੇ ਸਮਾਨ ਅਹ, ਕਿਹਾ ਹੋਇਆ, ਤੇ ਇਦਾਂ ਦੇ ਉਪਰਾਲੇ ਅੱਗੇ ਵੀ ਕੀਤੇ ਜਾਣ ਤੇ ਬੱਚੇ ਵੀ ਖੁਸ਼ ਹੁੰਦੇ ਆ ਜਦੋਂ ਤੁਸੀਂ ਉਹਨਾਂ ਨਾਲ ਜਨਮ ਦਿਨ, ਕੋਈ ਇਦਾਂ ਦੀਆਂ ਖੁਸ਼ੀਆਂ, ਛੋਟੀ ਛੋਟੀ ਖੁਸ਼ੀਆਂ ਸਾਂਝੀਆਂ ਕਰਦੇ ਜੋ, ਤੇ ਬੱਚੇ ਸਾਡੇ ਜਿਹੜੇ ਆ ਨਾ ਬੜੇ ਹੀ ਖੁਸ਼ ਹੁੰਦੇ ਆ, ਕਿਉਂਕਿ ਇਹਨਾਂ ਬੱਚਿਆਂ ਨਾਲ ਜਦੋਂ ਤੁਸੀਂ ਆਓਗੇ, ਇਹ ਬੱਚੇ ਇਦਾਂ ਦੇ ਕਈ ਹੈਗੇ ਹੈਗੇ ਕਿ ਜਿਨ੍ਹਾਂ ਨੂੰ ਤੁਸੀਂ ਮਤਲਬ ਆ ਕੇ ਕੁਝ ਵੀ ਅਹ, ਦੋਗੇ ਨਾ ਚੀਜ਼ ਤੇ ਬੜੇ ਖੁਸ਼ ਹੁੰਦੇ ਆ। ਤੇ ਬਾਕੀ ਅਸੀਂ ਜਿਹੜਾ ਵਾ ਤੁਹਾਡੇ ਬੜੀ ਸਾਡਾ ਜਿਹੜਾ ਸਟਾਫ ਆ ਬਹੁਤ ਮਿਹਨਤੀ ਆ, ਤੇ ਜਿੱਦਾਂ ਤੁਸੀਂ ਕਹਿ ਰਹੇ ਜੋ ਕਿ ਇਹਦੇ ਤੋਂ ਹੀ ਬੱਚੇ ਜਿਹੜੇ ਸਾਡੇ ਵਾਕਿਆ ਸਾਡੇ ਤੋਂ ਹੀ ਉਹਨਾਂ ਨੇ ਫੌਜ 'ਚ ਅੱਗੇ ਟੀਚਰ ਟੀਚਰ ਤੋਂ ਹੀ ਸਿੱਖ ਕੇ ਉਹਨਾਂ ਨੇ ਅੱਗੇ ਜਿਹੜਾ ਆ ਬਣਨਾ ਆ।
ਬਿਲਕੁਲ।
ਮੈਂ ਸਾਰੀ ਪੰਚਾਇਤ ਦਾ ਫਿਰ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।